ਹਾਂਜੀ, ਆ ਗਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ?
ਹੋਰ ਲੇਟ ਆ ਜਾਣਾ ਸੀ ਥੋੜਾ।
ਲੈ ਕਹਿੰਦੀ ਹੋਰ ਲੇਟ ਆ ਜਾਣਾ ਸੀਗਾ। ਮੈਂ ਤਾਂ ਤੇਰੇ ਕਰਕੇ ਨਹੀਂ ਗੱਡੀ ਭਜਾਈ।
ਲੈ ਦੱਸ ਹੈ।
ਹੋਰ ਕਿੰਨੇ ਲੇਟ ਆਇਆ ਬੇਟਾ। ਚੱਲ ਸ਼ੁਕਰ।
ਤੁਹਾਡੇ ਫਿਰ ਵਹਿਮ ਵੂਮ ਨਹੀਂ ਨਾ ਮੁੱਕਦੇ, 12 ਵਜੇ ਤੋਂ ਪਹਿਲਾਂ ਰੱਖੜੀ ਬੰਨਣੀ ਆ, 1 ਵਜੇ ਤੋਂ ਪਹਿਲਾਂ ਬੰਨਣੀ ਆ।
ਬੇਟੇ ਜਿਹੜੇ ਹੁੰਦੇ ਨੇ, ਜਿਹੜੇ ਹੈਗੇ ਨੇ ਉਹ ਮੰਨਦੇ।
ਆ ਬਾਪਾ ਆਪਣੇ ਭੈਣ ਭਰਾਵਾਂ ਨੂੰ ਪੁੱਛਣਾ ਵੀ ਭਾਈ ਜਿਹੜੀ ਰੱਖੜੀ ਹੁੰਦੀ ਆ, ਮੈਂ ਤਾਂ ਇਹ ਸਮਝਦਾ ਇੱਕ ਭੈਣ ਭਰਾ ਦੇ ਪਿਆਰ ਦਾ ਰਿਸ਼ਤਾ, ਠੀਕ ਆ। ਤੇ ਸਾਡੇ ਕਈ ਵਾਰੀ ਹੁਣ ਚੱਲਦਾ ਕੰਮ ਤੁਹਾਡੇ ਬਹੁਤ ਚੱਲਦਾ ਹੋਣਾ ਵੀ 12 ਵਜੇ ਤੋਂ ਪਹਿਲਾਂ ਰੱਖੜੀ ਬੰਨਣੀ ਆ, 1 ਵਜੇ ਤੋਂ ਪਹਿਲਾਂ ਬੰਨਣੀ ਆ, 9 ਵਜੇ ਤੋਂ ਪਹਿਲਾਂ ਬੰਨਣੀ ਆ। ਤੇ ਇਹਦੇ ਬਾਰੇ ਤੁਸੀਂ ਦੱਸਿਓ।
ਆ ਦੱਸਿਓ ਬੇਟਾ ਤੁਸੀਂ, ਉਹਦੇ ਬਾਰੇ ਵੀ ਬਹੁਤ ਵਧੀਆ ਦੱਸਿਆ ਸੀ ਉਹ ਕੜੀ ਬਾਰੇ। ਇਹ ਵੀ ਦੱਸਿਓ ਰਾਜੇ ਜੀ, ਮਾਂ-ਬਾਪ ਜੋ ਬੋਲਦੇ ਨੇ ਠੀਕ ਬੋਲਦੇ ਹੁੰਦੇ, ਬੱਚਿਆਂ ਦੀ ਉਮਰਾਂ, ਬੱਚਿਆਂ ਦੀਆਂ ਕਮਾਈਆਂ ਬੱਚਿਆਂ ਵਾਸਤੇ ਹੀ ਹੁੰਦਾ ਆ ਇਹ।
ਹਾਂ, ਵੈਸੇ ਤਾਂ ਓਹੋ, ਉਹ ਤਾਂ ਸਾਰਾ ਕੁਝ ਠੀਕ ਆ, ਮੈਂ ਮੰਨ ਗਿਆ।
ਹਾਂ, ਇਹ ਜਿਹੜਾ
ਮੈਂ ਐ ਕਹਿਣਾ, ਵੈਸੇ ਤਾਂ ਸਿੱਖ ਧਰਮ ਦਾ ਦੂਰ ਦੂਰ ਤੱਕ ਹੈ ਨਹੀਂ ਕੋਈ ਨਾਤਾ, ਭੈਣ ਭਰਾ ਦਾ ਪਿਆਰ ਤਾਂ ਬਗੈਰ ਰਹਿਣਾ ਹੀ ਰਹਿਣਾ।
ਹਾਂ ਹਾਂ। ਨਹੀਂ ਬੇਟਾ, ਤੇਰਾ ਇਹ ਵੀ ਮੈਨੂੰ ਬਹੁਤ ਖੁਸ਼ੀ ਆ ਕਿ ਤੂੰ ਗੁਰੂ ਗ੍ਰੰਥ ਸਾਹਿਬ ਦੇ ਨਤਮਸਤਕ ਹੁੰਨਾ ਹੋਰ, ਪਰ ਮੈਂ ਮਤਲਬ ਜਿਹੜੇ ਤੇਰੇ ਵਾਸਤੇ ਸਟਰਗਲ ਕੀਤੇ ਨੇ ਉਹਦੇ ਕਰਕੇ ਮੈਨੂੰ ਬਹੁਤ ਕੁਝ ਸੋਚਣਾ ਪੈਂਦਾ ਹੈ।
ਹਾਂ ਹਾਂ ਹਾਂ, ਉਹ ਤਾਂ ਚੱਲ ਹੈਗੀ ਆ ਗੱਲ। ਚਲੋ ਠੀਕ ਹੈ, ਜੋ ਤੁਸੀਂ ਕਹਿੰਦੇ ਹੋ ਠੀਕ ਹੈ, ਹੁਣ ਠੀਕ ਹੈ, ਇਹੀ ਕਹਿਣਾ, ਮਾਂ ਬਾਪ ਦੀ ਗੱਲ ਹੁਣ ਮੰਨਣੀ ਪੈਂਦੀ ਹੈ।
ਮੇਰੇ ਬੇਟਾ।
ਲੈ ਹੁਣ ਆਪਾਂ ਬਣਾਉਣੀ ਆ।
ਆਪਣਾ ਸੱਜਾ ਹੱਥ ਦੋ।
ਇਹ ਕਾਹਦੇ ਵਾਸਤੇ ਲਿਆਂਦਾ ਹੈ?
ਇਹ ਤੇਰੀ ਨਜ਼ਰ ਵਾਸਤੇ ਆ।
ਅੱਛਾ, ਵੀ ਨਜ਼ਰ ਨਹੀਂ ਲੱਗੂਗੀ।
ਤੈਨੂੰ ਨਜ਼ਰ ਬਹੁਤ ਲੱਗਦੀ ਹੈ। ਸੱਜਾ ਹੱਥ ਕਿਹੜਾ?
ਸੱਜੇ ਚ ਬੰਨਣਾ, ਮੈਂ ਧਰ ਦਾਂਗੇ ਇਹਨੂੰ ਫੜ ਕੇ ਰੱਖਾਂ ਚ।
ਹਾਂਜੀ, ਏਦਾਂ ਹੀ ਫੜ ਲਓ
ਫੜ ਕੇ ਰੱਖੋ।
ਅੱਛਾ
ਵੀ ਕੋਈ ਵੀ ਕਿਸੇ ਤਰੀਕੇ ਦੀ ਤੈਨੂੰ ਬੁਰੀ ਨਜ਼ਰ ਨਾ ਲੱਗੇ।
ਅੱਛਾ, ਠੀਕ, ਚਲੋ ਯਾਰ, ਚਲੋ ਠੀਕ ਹੈ ਯਾਰ, ਹਰ ਇੱਕ ਦੀ ਆਪਦੀ ਆਪਦੀ ਭਾਵਨਾ, ਜੇ ਇਹਦੀ ਭਾਵਨਾ ਹੈ ਨਾ, ਭੈਣ ਦੀ ਭਾਵਨਾ ਹੈ, ਕੋਈ ਗੱਲ ਨਹੀਂ।
ਨਾ ਨਾ, ਭੈਣਾਂ ਦੀ ਤੇ ਪੂਰੀ। ਹਾਂ,
ਕਹਿੰਦੇ ਹੁੰਦੇ ਕਿਸੇ ਦੀ ਭਾਵਨਾ ਨੂੰ ਠੇਸ ਨਹੀਂ ਪਹੁੰਚਾਉਣੀ ਚਾਹੀਦੀ ਹੈ।
ਕਹਿੰਦੀ ਮੇਰੇ ਭਰਾ ਨੂੰ ਕਦੀ ਨਜ਼ਰ ਨਾ ਲੱਗੇ।
ਉਹ ਤਾਂ ਹੁੰਦੀ ਆ, ਸਹੀ ਗੱਲ ਆ। ਭੈਣਾਂ ਹਮੇਸ਼ਾ ਭਰਾਵਾਂ ਦਾ ਸੁੱਖ ਭਾਲਦੀਆਂ ਨੇ, ਕਿਉਂਕਿ
ਪਿਛਲੀ ਵਾਰ ਰੰਗ ਲੱਗ ਗਿਆ ਸੀ ਨਾ।
ਜੇ ਭਰਾ ਤਗੜੇ ਹੁੰਦੇ ਨੇ ਤਾਂ ਭਰਾਵਾਂ ਨੇ ਫਿਰ ਮਾਂ-ਬਾਪ ਦਾ ਵੀ ਖਿਆਲ ਰੱਖਣਾ ਹੁੰਦਾ, ਇਹ ਵੀ ਗੱਲਾਂ ਹੁੰਦੀਆਂ ਨਾ, ਦੋਨੇ ਸਾਰੀ ਗੱਲਾਂ ਅਟੈਚ ਹੁੰਦੀਆਂ ਨੇ।
ਹਾਂ, ਸਹੀ ਗੱਲ।
ਕੋਈ ਨਹੀਂ, ਕੋਈ ਨਹੀਂ,
ਪਿਛਲੀ ਵਾਰ ਰੰਗ ਲੱਗ ਗਿਆ ਸੀ, ਐਤਕੀ ਫਿਰ ਚਾਂਦੀ ਦੀ ਲੈ ਕੇ ਆਈ ਆ।
ਮੂੰਹ ਖੋਲ। ਚੱਲ ਲਓ ਜੀ,
ਇੱਕ ਹੋਰ ਬੰਨਣੀ ਆ।
ਇੱਕ ਹੋਰ ਬਣਾਉਣੀ ਆ। ਹਾਂ ਭਾਈ, ਲਿਆਈ ਆ ਮੇਰੀ ਭੈਣ ਮੇਰੇ ਵਾਸਤੇ। ਸਭ ਤੋਂ ਲੇਟ ਮੈਂ ਰੱਖੜੀ ਬਣਾਈ ਹੋਊ ਮੈਨੂੰ ਲੱਗਦਾ ਅੱਜ ਦੇ ਦਿਨ 'ਚ। ਨਹੀਂ, ਮੇਰੇ ਤੋਂ ਵੀ ਲੇਟ ਵਾਲੇ ਹੋਣਗੇ ਜਿਹੜੇ ਵਿਚਾਰੇ ਅਜੇ ਕੰਮਾਂ ਤੋਂ ਨਹੀਂ ਆਏ ਹੋਣੇ ਕਈ, ਹੈ ਨਾ, ਜਾਂ ਤਾਂ ਕਈ ਬਣਾ ਵੀ ਜਾਂਦੇ ਨੇ ਕੰਮ ਤੋਂ ਪਹਿਲਾਂ।
ਹਾਂ ਹਾਂ
ਜਿਹੜੇ ਉਹ ਦੇਖੋ ਜਿਹੜੇ ਵਿਚਾਰੇ ਦੂਰ ਦਰਾਡੇ ਬੈਠੇ ਨੇ, ਭੈਣਾਂ ਤੋਂ ਦੂਰ, ਕੋਈ ਕਿਤੇ ਬੈਠਾ, ਕੋਈ ਜਿਹੜੇ ਬਾਹਰਲੇ ਮੁਲਕਾਂ 'ਚ ਬੈਠੇ ਨੇ, ਜਾਂ ਇੱਥੇ ਕੋਈ ਬੰਬੇ ਵੀ ਬੈਠਾ ਭਾਵੇਂ, ਹਨਾ, ਜਿੱਥੇ ਨਹੀਂ ਜਿਹੜੇ ਭਰਾ।
ਹਾਂ, ਸਹੀ ਗੱਲ। ਹਾਂ, ਕਰਮਾਂ ਵਾਲੀਆਂ ਭੈਣਾਂ ਜਿਨ੍ਹਾਂ ਦੇ ਭਰਾ ਕੋਲ ਨੇ।
ਹੋਰ ਹੋਰ ਸਹੀ ਗੱਲ ਆ।
ਐਂ ਕਰ ਲੈਣਾ।
ਹੁਣ ਤੇਰੇ ਪਾਪਾ ਦੀਆਂ ਭੈਣਾਂ।
ਰਮਣੀ ਜਦੋਂ ਨਿੱਕੀ ਜਿਹੀ ਹੁੰਦੀ ਸੀ ਉਦੋਂ ਭਾਈ ਇਹਦੋਂ ਗੱਠ ਹੀ ਨਹੀਂ ਇਹਨੂੰ ਦੇਣੀ ਆਉਂਦੀ ਹੁੰਦੀ ਸੀ, ਆਹ ਇੱਥੇ ਅਲਝੀ ਰਹਿੰਦੀ ਹੁੰਦੀ ਸੀ ਇਹ। ਆਹ ਜਿਹੜੀ ਗੱਠ ਹੁੰਦੀ ਹੈ। ਇੱਕ ਹੁਣ ਦੂਏ ਲੋਟ ਦੇ ਦੇ ਭਾਵੇਂ।
ਇਹਦਾ ਰੰਗ ਦੇਖ ਕੇ ਭਾਈ।
ਕਿਹਦਾ ਰੰਗ?
ਇਹਦਾ ਤੇਰੇ ਕੱਪੜਿਆਂ ਕੁੱਪੜਿਆਂ,
ਰੱਖੜੀ ਦਾ?
ਕਈ ਵਾਰ ਰੰਗ ਉਤਰਦੇ ਹੁੰਦੇ, ਆਪਾਂ ਨੂੰ ਪਤਾ ਨਹੀਂ
ਹਾਂ।
ਹਾਂ, ਉਹ 'ਚ ਆਪਾਂ ਨਹਾ ਨੂੰ ਲੈਨੇ ਆ ਹਨਾ।
ਹੁੰਦਾ ਨਾ। ਹੂੰ।
ਚੱਲ ਕੋਈ ਚੱਕਰ ਨਹੀਂ ਹੈ। ਲਓ ਜੀ, ਰੱਖਦਾ ਹੁਣ ਆਹ।
ਹੂੰ।
ਆ ਲੈ। ਇਹਨੇ ਰੱਖਣੀਆਂ ਬੰਨੀਆਂ ਹੈਗੀਆਂ।
ਪਰਮਾਤਮਾ।
ਲੈ ਭਾਈ, ਉਹਦੇ ਸ਼ਗਨ।
ਥੋੜੇ ਕਰ ਦਿੰਦੇ ਸੀ।
ਕੋਈ ਥੋੜੀ ਨੇ, ਕੋਈ ਗੱਲ ਨਹੀਂ ਥੋੜੇ।
ਸੂਟ ਵੀ ਲਿਆਏ ਨਾਲੇ।
ਸੂਟ ਤੈਨੂੰ ਦਿੰਨਾ ਮੈਂ, ਸੂਟ ਵੀ ਲਿਆਇਆ ਹੁਣ। ਇਹਨੂੰ ਐਂ ਕਹਿੰਦੇ ਸੂਟ ਇਹਨਾਂ ਭੁੱਲ ਜਵੇ ਮੇਰਾ।
ਆਹ ਪੋਲੀਥੀਨ ਆਹ ਫੜਾ।
ਇਹਨੇ ਕਿਹਾ ਕਿਤੇ ਕਹੇ ਵੀ ਸੂਟ ਦਾ ਸ਼ਗਨ ਤੇ ਦਿੱਤਾ ਨਹੀਂ ਹੈਗਾ, ਫਿਰ ਹੁਣ ਕਹੀਂ ਸਾਨੂੰ ਸੂਟ ਦੇ।
ਕੱਢ ਕੇ ਦਿਖਾ ਦੇ ਕੇ ਕਿਹੋ ਜਿਹੇ ਨੇ।
ਆ ਲਿਆਂਦਾ ਤੇਰੇ ਵਾਸਤੇ ਸੂਟ। ਠੀਕ ਆ, ਸੋਹਣਾ ਹੈ?
ਬਹੁਤ ਸੋਹਣਾ। ਐਤਕੀ ਮੈਨੂੰ ਲੱਗਦਾ ਮੇਰਾ ਬਹੁਤ ਸਾਰੇ ਪੈਸੇ ਹੋ ਗਏ ਆ ਤੇ ਸੂਟ।
ਚੱਲ ਕੋਈ ਨਹੀਂ।
ਪਰਮਾਤਮਾ ਤੁਹਾਨੂੰ ਤਰੱਕੀਆਂ ਤੇ ਖੁਸ਼ੀਆਂ ਦੇਣ, ਲੰਬੀਆਂ ਲੰਬੀਆਂ ਉਮਰਾਂ ਦੇਣ।
ਤੂੰ ਵੀ ਭਾਈ ਖੁਸ਼ ਰਵੇਂ ਹਨਾ, ਭਾਣਜਾ ਸਾਡਾ ਕਾਇਮ ਰਵੇ।
ਹਾਂ। ਹਾਂ।
ਭੈਣ ਭਰਾ ਦਾ ਰਿਸ਼ਤਾ ਜਿਵੇਂ ਤੁਹਾਨੂੰ ਪਤਾ ਬਹੁਤ ਪਵਿੱਤਰ ਰਿਸ਼ਤਾ ਹੈ। ਕੋਈ ਰੱਖੜੀ ਨੂੰ ਮੰਨਦਾ, ਕੋਈ ਨਹੀਂ ਮੰਨਦਾ, ਸਭ ਦੀ ਆਪਦੀ ਆਪਦੀ ਭਾਵਨਾ। ਜਿਹੜਾ ਮੰਨਦਾ ਉਹ ਵੀ ਬੜੀ ਚੰਗੀ ਗੱਲ ਆ, ਜਿਹੜਾ ਕੋਈ ਲੱਗਦਾ ਕਿਸੇ ਨੂੰ ਵੀ ਨਹੀਂ, ਉਹ ਵੀ ਕਿਸੇ ਨੂੰ ਜਾਣੀ ਆਪਾਂ ਉਹ ਨਾ ਕਰੋ, ਕਿੰਤੂ ਪਰੰਤੂ ਨਾ ਕਰੋ ਹਨਾ। ਹਰੇਕ ਦੀ ਭਾਵਨਾ ਜੁੜੀ ਹੁੰਦੀ ਆ ਭੈਣ ਦੀ ਭਰਾ ਨਾਲ। ਹੁਣ ਭੈਣ ਰੱਖੜੀ ਬੰਨਣ ਆਵੇ, ਮੈਂ ਕਹਿ ਦੇਵਾਂ ਇਹਨੂੰ ਵੀ ਨਹੀਂ ਇਹ ਤਾਂ ਆਪਣਾ ਹੁੰਦਾ, ਉਹ ਵੀ ਥੋੜਾ ਜਿਹਾ ਹੋਰ ਚੀਜ਼ ਹੋ ਜਾਂਦੀ ਆ, ਕਿਉਂਕਿ ਰਿਸ਼ਤਾ ਹੈ ਤਾਂ ਭੈਣ ਭਰਾ ਦਾ ਰਿਸ਼ਤਾ, ਬਹਾਨੇ ਨਾਲ ਮਿਲਣ ਆ ਜਾਂਦੀ ਆ ਕੁੜੀਆਂ, ਹੋਰ ਨਹੀਂ ਤਾਂ ਕੁਛ ਨਹੀਂ।
ਹੂੰ।
ਊਂ ਕੁੜੀ ਆਵੇ ਕੋਈ ਮਿਲਣ ਨਾ ਆਵੇ, ਅਗਲਾ ਕਹਿੰਦੀ ਚੱਲ ਮੈਂ ਰੱਖੜੀ ਤੇ ਜਾਊਂਗੀ। ਅੱਜ ਕੱਲ੍ਹ ਰੁਝੇਵੇਂ ਇੰਨੇ ਜ਼ਿਆਦੇ ਹੋ ਗਏ। ਇਸ ਕਰਕੇ ਭਾਈ ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਰੱਖੜੀ ਦੇ ਪਵਿੱਤਰ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਰੇ ਜਾਣੇ ਜਿਉਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ।